ਬੱਚਿਓ, ਅੱਜ 5 ਦਸੰਬਰ ਆ। 5 ਦਸੰਬਰ ਨੂੰ ਪੰਜਾਬੀ ਬੋਲੀ ਦਿਹਾੜਾ ਮਨਾਇਆ ਜਾਂਦਾ। ਪੰਜਾਬੀ ਬੋਲੀ ਦਿਹਾੜਾ ਭਾਈ ਵੀਰ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਆ। ਅੱਜ ਦੇ ਦਿਨ 5 ਦਸੰਬਰ ਨੂੰ ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਸੀ। ਭਾਈ ਵੀਰ ਸਿੰਘ ਜੀ ਇੱਕ ਬਹੁਤ ਵੱਡੇ ਕਵੀ ਹੋਏ ਨੇ, ਆਧੁਨਿਕ ਸਾਹਿਤ ਦੇ ਉਹਨਾਂ ਨੂੰ ਮੋਢੀ ਕਿਹਾ ਜਾਂਦਾ, ਉੱਘੇ ਸਿੱਖ ਚਿੰਤਕ ਨੇ। ਜਦੋਂ ਤੁਸੀਂ ਨੌਵੀਂ 'ਚ ਜਾਓਗੇ, ਤੁਹਾਨੂੰ ਭਾਈ ਵੀਰ ਸਿੰਘ ਜੀ ਦੇ ਬਾਰੇ 'ਚ ਪੜ੍ਹਨ ਨੂੰ ਮਿਲੇਗਾ, ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਪੜ੍ਹਨ ਨੂੰ ਮਿਲਣਗੀਆਂ। ਠੀਕ ਆ? ਤਾਂ ਪੰਜਾਬੀ ਸਾਡੀ ਮਾਂ ਬੋਲੀ ਆ ਤੇ ਅੱਜ ਪੰਜਾਬੀ ਬੋਲੀ ਦਿਹਾੜਾ ਗਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਬਣਦਾ ਸਤਿਕਾਰ ਦਈਏ, ਪਿਆਰ ਕਰੀਏ, ਇੱਜ਼ਤ ਦਈਏ। ਤਾਂ ਅਸੀਂ ਕੀ ਕਰ ਸਕਦੇ ਹਾਂ? ਹੁਣ ਤੁਸੀਂ ਬਹੁਤ ਛੋਟੇ ਬੱਚੇ ਹੋ, ਤਾਂ ਤੁਸੀਂ ਕੀ ਕਰ ਸਕਦੇ ਹੋ ਮਾਂ ਬੋਲੀ ਦੇ ਲਈ? ਸੌਖੀਆਂ ਜਿਹੀਆਂ ਗੱਲਾਂ ਨੇ। ਦੇਖੋ, ਪੰਜਾਬੀ ਸਾਡੀ ਬੋਲੀ ਆ, ਮਾਂ ਬੋਲੀ ਆ, ਤਾਂ ਤੁਸੀਂ ਕੋਸ਼ਿਸ਼ ਕਰਨੀ ਆ ਕਿ ਤੁਸੀਂ ਆਪਣਿਆਂ ਨਾਲ ਆਪਣੀ ਮਾਂ ਬੋਲੀ ਦੇ ਵਿੱਚ ਗੱਲ ਕਰਨੀ ਆ, ਪੰਜਾਬੀ ਦੇ ਵਿੱਚ ਗੱਲ ਕਰਨੀ ਆ। ਪੰਜਾਬੀ ਪੜ੍ਹਨੀ ਆ, ਪੰਜਾਬੀ ਲਿਖਣੀ ਆ, ਪੰਜਾਬੀ ਨੂੰ ਸ਼ੁੱਧ ਪੜ੍ਹਨਾ, ਸ਼ੁੱਧ ਲਿਖਣਾ ਤੁਸੀਂ ਸਿੱਖਣਾ ਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਕਿ ਜ਼ਿਆਦਾਤਰ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਜਿੱਥੇ ਪੰਜਾਬੀ ਬੋਲਣ ਦੀ ਲਗਭਗ ਉਹਨਾਂ ਨੂੰ ਮਨਾਹੀ ਹੁੰਦੀ ਆ। ਉਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਲਿਖਣੀ ਨਹੀਂ ਆਉਂਦੀ, ਪੰਜਾਬੀ ਦਾ ਸ਼ੁੱਧ ਉਚਾਰਨ ਨਹੀਂ ਆਉਂਦਾ ਉਹਨਾਂ ਨੂੰ। ਤਾਂ ਤੁਹਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਵੀ ਪੰਜਾਬੀ ਮਾਂ ਬੋਲੀ ਦੀ ਮਹੱਤਤਾ ਦੇ ਬਾਰੇ 'ਚ ਦੱਸੀਏ, ਕਿਉਂਕਿ ਪੰਜਾਬੀ ਸਾਡੀ ਜਿਹੜੀ ਬੋਲੀ ਆ, ਮਾਂ ਬੋਲੀ ਹੋਣ ਦੇ ਨਾਲ ਨਾਲ ਸਾਡਾ ਸਰਮਾਇਆ। ਜੇ ਸਾਡੀ ਬੋਲੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਗਈ ਤਾਂ ਸਮਝ ਲਓ ਸਾਡਾ ਸਭ ਕੁਝ ਖਤਮ ਹੋ ਜੂ। ਜਿਹੜਾ ਸਾਡਾ ਧੁਰਾ ਗਾ, ਸਾਡੇ ਜੀਵਨ ਜਾਚ ਦਾ ਧੁਰਾ ਗਾ, ਸਾਡਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਸਾਡੀ ਪੰਜਾਬੀ ਬੋਲੀ ਦੇ ਵਿੱਚ ਲਿਖਿਆ ਹੋਇਆ ਗਾ। ਪੰਜਾਬੀ ਬੋਲੀ ਦੇ ਨਾਲ ਨਾਲ ਗੁਰਮੁਖੀ ਲਿਪੀ ਦੀ ਵੀ ਉਨੀ ਹੀ ਮਹੱਤਤਾ ਗੀ। ਜੇਕਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਮੁਖੀ ਲਿਪੀ ਨੂੰ ਭੁੱਲ ਗਏ, ਗੁਰਮੁਖੀ ਲਿਪੀ ਲਿਖਣੀ ਭੁੱਲ ਗਏ, ਪੰਜਾਬੀ ਬੋਲੀ ਭੁੱਲ ਗਏ, ਤਾਂ ਅਸੀਂ ਆਪਣੀ ਉਸ ਗੁਰਬਾਣੀ ਤੋਂ ਵਾਂਝੇ ਹੋ ਜਾਵਾਂਗੇ ਜਿਹੜੀ ਸਾਨੂੰ ਸਮੁੱਚੀ ਜੀਵਨ ਜਾਚ ਦੱਸਦੀ ਆ। ਇਸ ਤੋਂ ਇਲਾਵਾ ਸਾਡਾ ਜਿਹੜਾ ਸੱਭਿਆਚਾਰ ਆ, ਸਾਰੇ ਦਾ ਸਾਰਾ ਸਾਡੀ ਆਪਣੀ ਮਾਂ ਬੋਲੀ 'ਚ ਆ। ਸਾਡੇ ਲੋਕ ਗੀਤ ਸਾਡੀ ਮਾਂ ਬੋਲੀ 'ਚ ਆ, ਸਾਡੇ ਸੁਹਾਗ, ਸਾਡੀਆਂ ਘੋੜੀਆਂ, ਸਾਡੀਆਂ ਅਲਾਹੁਣੀਆਂ, ਸਾਡੇ ਵੈਣ, ਉਹ ਸਾਡੀ ਸਾਰੀ ਮਾਂ ਬੋਲੀ ਦੇ ਵਿੱਚ ਆ, ਪੰਜਾਬੀ ਬੋਲੀ ਦੇ ਵਿੱਚ ਆ। ਇਸ ਕਰਕੇ ਪੰਜਾਬੀ ਹੋਣ ਤੇ ਤੁਹਾਨੂੰ ਫਖਰ ਹੋਣਾ ਚਾਹੀਦਾ, ਤੁਹਾਡੀ ਬੋਲੀ ਪੰਜਾਬੀ ਆ, ਇਸ ਤੇ ਤੁਹਾਨੂੰ ਮਾਣ ਹੋਣਾ ਚਾਹੀਦਾ। ਕਈ ਵਾਰ ਅਸੀਂ ਕੀ ਕਰਦੇ ਹਾਂ, ਅਸੀਂ ਕਿਸੇ ਚੰਗੇ ਸ਼ਹਿਰ 'ਚ ਜਾਂਦੇ ਹਾਂ ਤਾਂ ਅਸੀਂ ਉੱਥੇ ਹਿਚਕਿਚਾਉਂਦੇ ਹਾਂ ਪੰਜਾਬੀ ਬੋਲਦੇ ਹੋਏ, ਵੀ ਅਸੀਂ ਜੇ ਪੰਜਾਬੀ ਬੋਲਾਂਗੇ ਸ਼ਾਇਦ ਐਂ ਲੱਗੂਗਾ ਵੀ ਇਹ ਪੰਜਾਬੀ ਬੋਲ ਰਹੇ ਨੇ, ਇਹ ਗਵਾਰ ਨੇ। ਨਹੀਂ, ਤੁਹਾਨੂੰ ਆਪਣੀ ਮਾਂ ਬੋਲੀ ਤੇ ਮਾਣ ਹੋਣਾ ਚਾਹੀਦਾ। ਤੁਸੀਂ ਜਦੋਂ ਵੀ ਗੱਲ ਕਰਨੀ ਆ, ਆਪਣੀ ਮਾਂ ਬੋਲੀ 'ਚ ਕਰਨੀ ਆ, ਜਦੋਂ ਆਪਣਿਆਂ ਨਾਲ ਗੱਲ ਕਰਨੀ ਆ। ਜਦੋਂ ਅਸੀਂ ਚੱਲ ਕਿਸੇ ਗੈਰ ਪੰਜਾਬੀ ਨਾਲ ਗੱਲ ਕਰਨੀ ਆ, ਉਦੋਂ ਕਿਸੇ ਵੀ ਭਾਸ਼ਾ 'ਚ, ਜਿਹੜੀ ਭਾਸ਼ਾ ਤੁਹਾਨੂੰ ਆਉਂਦੀ ਆ, ਚਾਹੇ ਹਿੰਦੀ ਆ, ਚਾਹੇ ਅੰਗਰੇਜ਼ੀ ਆ, ਚਾਹੇ ਕੋਈ ਹੋਰ ਆ, ਕਿਸੇ 'ਚ ਵੀ ਗੱਲ ਕਰੋ। ਪਰੰਤੂ ਜਦੋਂ ਅਸੀਂ ਆਪਣੇ ਕਿਸੇ ਵੀ ਪੰਜਾਬੀ ਨਾਲ ਗੱਲ ਕਰਨੀ ਆ, ਸਿਰਫ ਪੰਜਾਬੀ 'ਚ ਕਰਨੀ ਆ, ਠੀਕ ਆ। ਇਸੇ ਕਰਕੇ ਜੇ ਅਸੀਂ ਪੰਜਾਬੀ ਨੂੰ ਅੱਜ ਤਰਜੀਹ ਦੇਵਾਂਗੇ, ਪੰਜਾਬੀ ਦਾ ਇੱਜ਼ਤ ਕਰਾਂਗੇ, ਪੰਜਾਬੀ ਦਾ ਸਤਿਕਾਰ ਕਰਾਂਗੇ, ਫੇਰ ਹੀ ਸਾਡੀ ਬੋਲੀ ਬਚੀ ਰਹੂਗੀ। ਤੇ ਸਾਡੀ ਬੋਲੀ ਨੂੰ ਬਚਾਉਣਾ ਕਿਹਨੇ ਆ? ਤੁਸੀਂ ਬਚਾਉਣਾ।
ਜਦੋਂ ਤੁਸੀਂ ਵੱਡੇ ਹੋਵੋਗੇ, ਮਤਲਬ ਤੁਸੀਂ ਕਾਲਜ 'ਚ ਜਾਓਗੇ, ਯੂਨੀਵਰਸਿਟੀ 'ਚ ਜਾਓਗੇ, ਉਦੋਂ ਤੁਹਾਨੂੰ ਹੋਰ ਬਰੀਕੀਆਂ ਪਤਾ ਲੱਗਣਗੀਆਂ ਪੰਜਾਬੀ ਬੋਲੀ ਦੀਆਂ। ਉਦੋਂ ਤੁਸੀਂ ਉਹਨਾਂ ਤੇ ਹੋਰ ਬਹੁਤ ਸਾਰਾ ਕੰਮ ਕਰ ਸਕਦੇ ਹੋ। ਪਰ ਇਸ ਉਮਰ ਦੇ ਵਿੱਚ ਤੁਸੀਂ ਸਿਰਫ ਇੰਨਾ ਕਰਨਾ, ਜਾਗਰੂਕ ਕਰਨਾ ਸਾਰਿਆਂ ਨੂੰ ਵੀ ਭਾਈ ਆਪਣੀ ਮਾਂ ਬੋਲੀ ਨੂੰ ਕਦੇ ਵੀ ਭੁੱਲੋ ਨਾ, ਆਪਣੀ ਮਾਂ ਬੋਲੀ ਨੂੰ ਪਿਆਰ ਕਰੋ, ਆਪਣੀ ਮਾਂ ਬੋਲੀ ਦਾ ਸਤਿਕਾਰ ਕਰੋ। ਜਦੋਂ ਵੀ ਗੱਲਬਾਤ ਕਰਨੀ ਆ, ਆਪਣੀ ਮਾਂ ਬੋਲੀ 'ਚ ਕਰੋ, ਪੰਜਾਬੀ ਬੋਲੀ 'ਚ ਕਰੋ, ਕਿਉਂਕਿ ਸਾਡੀ ਬੋਲੀ ਪੰਜਾਬੀ ਆ, ਪੰਜਾਬੀ ਬੋਲੀ 'ਚ ਕਰਨੀ ਆ, ਠੀਕ ਹੈ ਨਾ? ਕੋਈ ਬੱਚਾ ਬਾਹਰੋਂ ਆਉਂਦਾ ਆਪਣੇ ਕੋਲੇ, ਪੰਜਾਬ ਦਾ ਗਾ, ਉਹਨੂੰ ਕਹੇ ਭਾਈ ਪੰਜਾਬੀ ਬੋਲ ਸਾਡੇ ਨਾਲ, ਠੀਕ ਹੈ। ਜੇ ਹੁਣ ਕੋਈ ਬਾਹਰਲੀ ਸਟੇਟ ਦਾ ਗਾ, ਉਹ ਗੱਲ ਵੱਖਰੀ ਹੈ, ਜਿਹਨੂੰ ਪੰਜਾਬੀ ਨਹੀਂ ਆਉਂਦੀ ਉਹਦੇ ਨਾਲ ਉਹਦੀ ਭਾਸ਼ਾ 'ਚ ਬੋਲ ਸਕਦੇ ਹੋ। ਪਰੰਤੂ ਪੰਜਾਬੀ, ਜੇ ਕੋਈ ਪੰਜਾਬੀ ਆ, ਪੰਜਾਬੀ ਨਾਲ ਪੰਜਾਬੀ ਦੇ ਵਿੱਚ ਗੱਲ ਕਰਨੀ ਆ। ਤੇ ਵੱਧ ਤੋਂ ਵੱਧ ਪੰਜਾਬੀ ਪੜ੍ਹਿਆ ਕਰੋ, ਪੰਜਾਬੀ ਸਾਹਿਤ ਪੜ੍ਹੋ, ਕਿਉਂਕਿ ਜੇ ਤੁਸੀਂ ਪੰਜਾਬੀ ਸਾਹਿਤ ਪੜ੍ਹੋਗੇ ਫੇਰ ਹੀ ਤੁਹਾਨੂੰ ਪੰਜਾਬ ਦੇ ਇਤਿਹਾਸ ਦਾ ਪਤਾ ਲੱਗੂ, ਫੇਰ ਹੀ ਤੁਹਾਨੂੰ ਸਾਡੇ ਸਿੱਖ ਇਤਿਹਾਸ ਦਾ ਪਤਾ ਲੱਗੂਗਾ, ਠੀਕ ਆ। ਤਾਂ ਪੰਜਾਬੀ ਨੂੰ ਪੂਰੀ ਤਰਜੀਹ ਦੇਣੀ ਆ, ਪੰਜਾਬੀ ਦੀ ਇੱਜ਼ਤ ਕਰਨੀ ਆ, ਪੰਜਾਬੀ ਦਾ ਸਤਿਕਾਰ ਕਰਨਾ ਤੇ ਮਾਣ ਕਰਨਾ ਕਿ ਸਾਡੀ ਬੋਲੀ ਪੰਜਾਬੀ ਆ। ਠੀਕ ਹੈ ਬੱਚਿਓ, ਧੰਨਵਾਦ।